ਇਹ ਤਸਵੀਰਾਂ ਮੁੱਲਾਪੁਰ ਦਾਖਾਂ ਦੇ ਹਰਜੀਤ ਸਿੰਘ ਦੇ ਘਰ ਦੀਆਂ ਨੇ। ਹਰਜੀਤ ਸਿੰਘ ਸੈਲਫੀ ਲੈਂਦਾ ਲੈਂਦਾ ਗਾਇਬ ਹੋ ਗਿਆ। ਉਸ ਨੂੰ ਆਸਮਾਨ ਖਾ ਗਿਆ, ਜ਼ਮੀਨ ਨਿਗਲ ਗਈ ਜਾਂ ਪਾਣੀ ਨੇ ਪਤਾਲ 'ਚ ਸਮਾ ਲਿਆ, ਕੁਝ ਖਬਰ ਨਹੀਂ ਹੈ। ਹਰਜੀਤ ਦੇ ਘਰ ਵਿੱਚ ਮਾਯੂਸੀ ਛਾਈ ਹੈ। ਹਰਜੀਤ ਦੇ ਦੋਸਤਾਂ ਦੀ ਮੰਨੀਏ ਤੇ ਉਹ ਹੁਣ ਇਸ ਦੁਨੀਆ 'ਚ ਨਹੀਂ ਰਿਹਾ ਏ, ਪਰ ਹਾਲਾਤ ਕੁਝ ਐਸੇ ਨੇ ਕਿ ਪਰਿਵਾਰ ਨੂੰ ਯਕੀਨ ਨਹੀਂ ਹੋ ਰਿਹਾ। ਦੋਸਤਾਂ ਦੀ ਮੰਨੀਏ ਤੇ ਸੈਲਫੀ ਲੈਂਦਾ ਲੈਂਦਾ ਹਰਜੀਤ ਟ੍ਰੇਨ ਦੇ ਥੱਲੇ ਆ ਗਿਆ ਤੇ ਉਸ ਦੀ ਲਾਸ਼ ਦਰਿਆ 'ਚ ਡਿੱਗ ਪਈ। ਪਰ ਨਾ ਤਾਂ ਟ੍ਰੇਨ ਦੇ ਡਰਾਈਵਰ ਨੇ ਉਸ ਦੇ ਟਕਰਾਉਣ ਦੀ ਪੁਸ਼ਟੀ ਕੀਤੀ ਤੇ ਨਾ ਤਾਂ ਦਰਿਆ ਦੇ ਵਿੱਚੋਂ ਲਾਸ਼ ਮਿਲੀ। ਅਜਿਹੇ ਹਾਲਾਤਾਂ 'ਚ ਪਰਿਵਾਰ ਕਿੱਦਾਂ ਮੰਨ ਲਵੇ ਕਿ ਉਹਨਾਂ ਦਾ ਜਵਾਨ ਪੁੱਤ ਹੁਣ ਇਸ ਦੁਨੀਆ 'ਚ ਨਹੀਂ ਹੈ। ਮੁੱਲਾਪੁਰ ਦਾ ਹਰਜੀਤ ਸਿੰਘ ਕੁਝ ਦਿਨ ਪਹਿਲਾਂ ਆਪਣੇ ਦੋਸਤਾਂ ਨਾਲ ਨੈਣਾ ਦੇਵੀ ਦੇ ਦਰਸ਼ਨ ਕਰਨ ਗਿਆ ਸੀ। ਉਸਦੇ ਦੋਸਤਾਂ ਦੀ ਮੰਨੀਏ ਤੇ ਉਹਨਾਂ ਨੇ ਉਸ ਨੂੰ ਆਖਰੀ ਵਾਰ ਰੇਲਵੇ ਫਲਾਈਓਵਰ ਦੇ ਉੱਤੇ ਦੇਖਿਆ ਸੀ। ਉਹ ਰੇਲਵੇ ਬ੍ਰਿਜ ਤੇ ਖੜਾ ਹੋ ਕੇ Facebook LIVE ਕਰ ਰਿਹਾ ਸੀ, ਪਰ ਅਚਾਨਕ ਕੁਝ ਅਜਿਹਾ ਹੋਇਆ, ਉਹ ਗਾਇਬ ਹੋ ਗਿਆ। ਆਖਰ ਕੀ ਹੋਇਆ, ਸੁਣੋ ਉਸਦੇ ਦੋਸਤਾਂ ਦੀ ਜ਼ੁਬਾਨੀ।
ਇਹ ਚਾਰ ਜਾਣੇ ਥੱਲੇ ਨੂੰ ਚਲੇ ਗਏ ਲੀਹ ਦੇ ਨੂੰ, ਇਹ ਆਪਣੇ ਉਹਦੇ ਥੱਲੇ ਨੂੰ, ਇਹ ਲੀਹ ਤੇ ਇਕੱਲਾ ਚਲੇ ਗਿਆ, ਤਿੰਨ ਜਾਣੇ ਥੱਲੇ ਰਹਿ ਗਏ। ਇਹ ਫੋਟੋਆਂ ਖਿੱਚਦਾ ਖਿੱਚਦਾ ਸੈਂਟਰ 'ਚ ਚਲੇ ਗਿਆ ਲੀਹ ਦੇ। ਨਾਲੇ ਅਸੀਂ ਹਾਕਾਂ ਮਾਰੀ ਜਾਂਦੇ ਵੀ ਤੂੰ ਆ ਜਾ, ਆ ਜਾ, ਇਹਨੇ ਕਿਸੇ ਦੀ ਗੱਲ ਨਹੀਂ ਸੁਣੀ ਗੀ। ਤੇ ਉਧਰੋਂ ਟ੍ਰੇਨ ਆ ਗਈ, ਟ੍ਰੇਨ ਨੇ ਸਾਈਡ ਮਾਰੀ, ਨਾਲ ਹੀ ਇਹ ਦਰਿਆ ਦੇ ਵਿੱਚ ਡਿੱਗ ਪਈ। ਤੇ ਅਸੀਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਸਾਨੂੰ ਕਿਤੇ ਨਹੀਂ ਲੱਭੇ।
ਫਿਰ ਇਹ ਘਰੇ ਤੁਸੀਂ ਕਿੰਨੇ ਵਜੇ ਫੋਨ ਕਰਕੇ ਦੱਸਿਆ?
ਅਸੀਂ ਸਾਡੇ ਕੋਲ ਫੋਨ ਹੈ ਨਹੀਂ ਸੀਗਾ ਜੀ, ਕਿਸੇ ਕੋਲ ਵੀ ਹੈ ਨਹੀਂ ਸੀ, ਇਹਦੇ ਕੋਲ ਇਕੱਲੇ ਕੋਲ ਫੋਨ ਸੀਗਾ ਜੀ। ਤੇ ਅਸੀਂ ਲੰਗਰ ਵਾਲਿਆਂ ਤੋਂ ਫੋਨ ਕਰਾਇਆ ਬਾਈ, ਉੱਥੇ ਜਾ ਕੇ ਚਾਰ ਜਾਣੇ ਉੱਥੇ ਚਲੇ ਗਏ, ਤਿੰਨ ਜਾਣੇ ਅਸੀਂ ਉੱਥੇ ਖੜ੍ਹੇ ਰਹਿ ਗਏ ਦਰਿਆ ਦੇ। ਹਾਂਜੀ, ਗੁਰਪ੍ਰੀਤ ਸਿੰਘ।
ਸਰ ਹੋਰ ਵੀ ਕੀ ਗੱਲ ਹੋਈ ਸੀ? ਸਰ, ਕੀ ਗੱਲ ਹੋਈ ਤੁਹਾਡੇ ਬੇਟੇ ਨਾਲ ਜੀ?
ਮੇਰੇ ਬੇਟੇ ਨਾਲ ਗੱਲ ਸਰ ਇਹ ਹੋਈ ਆ ਵੀ ਜਦੋਂ ਇਹ ਨੈਣਾ ਦੇਵੀ ਗਏ ਆ, ਇਹ ਘੱਟੋ ਘੱਟ ਅੱਠ ਲੜਕੇ ਸੀਗੇ ਜੀ, ਜਿਨ੍ਹਾਂ ਵਿੱਚ ਮੇਰਾ ਇੱਕ ਇੱਕ ਲੜਕਾ ਮੇਰਾ ਵੀ ਸੀਗਾ। ਇਹ ਜਦੋਂ ਚਮਕੌਰ ਸਾਹਿਬ ਤੋਂ ਤੁਰਿਆ ਤਾਂ ਇਹ ਗਿਆਰਾਂ ਵਜੇ ਦੇ ਕਰੀਬ ਇਹ ਉੱਥੇ ਭਾਰਤ ਘਰ ਬ੍ਰਿਜ 'ਤੇ ਪਹੁੰਚੇ ਆ। ਉੱਥੋਂ ਇਹ ਇਹ ਨਹੀਂ ਪਤਾ ਵੀ ਥੱਲੇ ਬਾਥਰੂਮ ਕਰਨ ਉਤਰਿਆ ਕਿ ਜਾਂ ਇਹ ਉਹ ਦੇਖਣ ਉਤਰਿਆ। ਅਤੇ ਉਹ ਮੁੰਡੇ ਕਹਿ ਰਹੇ ਆ ਵੀ ਇਹ ਟ੍ਰੇਨ ਦੇ ਉੱਪਰ ਸੈਲਫੀ ਲੈਣ ਵਾਸਤੇ ਚੜ੍ਹਿਆ ਸੀ, ਵੀ ਟ੍ਰੇਨ ਉੱਧਰੋਂ ਟ੍ਰੇਨ ਆਈ ਲੁਧਿਆਣੇ ਵਾਲੇ ਪਾਸਿਓਂ, ਵੀ ਇਹ ਟ੍ਰੇਨ ਨਾਲ ਹਿੱਟ ਹੋਇਆ। ਪਰ ਸਰ ਨਾ ਉਹ ਵੀਡੀਓ ਵਿੱਚ ਜਿਹੜੀ ਬਣਾਈ ਆ, ਸਾਨੂੰ ਇਹ ਵੀ ਪੂਰਾ ਕੌਨਫੀਡੈਂਸ ਨਹੀਂ ਹੈ ਕਿ ਉਹ ਵੀਡੀਓ ਇਹ ਆਪ ਬਣਾ ਰਿਹਾ ਕਿ ਜਾਂ ਕਿਸੇ ਹੋਰ ਨੇ ਬਣਾਈ ਆ। ਪਰ ਲੜਕਿਆਂ ਦੇ ਬਿਆਨ ਇਹ ਆ ਵੀ ਇਹ ਆਪ ਬਣਾ ਬਣਾ ਰਿਹਾ। ਪਰ ਸਾਡਾ ਬੱਚਾ ਐਡਾ ਵੀ ਕਮਲਾ ਨਹੀਂ ਕਿ ਮੂਹਰਿਓਂ ਟ੍ਰੇਨ ਆ ਰਹੀ ਹੈ ਵੀ ਉਹਨੂੰ ਦਿਸੀ ਨਾ ਹੋਵੇ।
ਇਹ ਕਹਿੰਦੇ ਵੀ ਟ੍ਰੇਨ ਆਈ ਆ, ਮੁੰਡਾ ਹਿੱਟ ਹੋ ਕੇ ਵਿੱਚ ਗਿਆ। ਪਰ ਉਸ ਤੋਂ ਬਾਅਦ ਸਰ ਗੱਲ ਇੱਕ ਇਹ ਵੀ ਨਾਲ ਆ ਵੀ ਇਹਨਾਂ ਦੇ ਨਾਲ ਦਾ ਇੱਕ ਯਾਰ ਦੋਸਤ ਨਦੀ ਵਿੱਚ ਡਿੱਗਿਆ ਹੋਵੇ ਤੇ ਬੰਦੇ ਉਹਨੂੰ ਸੁੰਨਾ ਛੱਡ ਕੇ ਨਿਆਣੇ ਦੇ ਵਿੱਚ ਚਲੇ ਜਾਣ।
ਤੁਸੀਂ ਸੁਣਿਆ ਦੋਸਤ ਕੀ ਕਹਿ ਰਹੇ ਨੇ ਤੇ ਪਰਿਵਾਰ ਕੀ ਕਹਿ ਰਿਹਾ ਹੈ। ਆਓ ਹੁਣ ਤੁਹਾਨੂੰ ਵਿਖਾਉਂਦੇ ਆ ਉਹ ਆਖਰੀ ਵੀਡੀਓ ਜੋ ਉਸਦੇ ਕੈਮਰੇ 'ਚ ਕੈਦ ਹੋਇਆ। ਦੋਸਤਾਂ ਦੀ ਮੰਨੀਏ, ਇਸੇ ਫੇਸਬੁੱਕ ਲਾਈਵ ਤੋਂ ਬਾਅਦ ਉਹ ਟ੍ਰੇਨ ਦੇ ਥੱਲੇ ਆ ਗਿਆ। ਖੈਰ ਜੋ ਵੀ ਹੋਵੇ, ਉਸ ਦੀ ਲਾਸ਼ ਭਾਵੇਂ ਹਜੇ ਨਹੀਂ ਮਿਲੀ, ਪਰ ਜੇ ਦੋਸਤਾਂ ਦੀ ਗੱਲ ਨੂੰ ਸੱਚ ਮੰਨੀਏ ਤਾਂ ਇਸ ਦੀ ਮੌਤ ਹੋ ਚੁੱਕੀ ਹੈ। ਇਹ ਘਟਨਾ ਸਬਕ ਹੈ ਸੈਲਫੀ ਤੇ ਫੇਸਬੁੱਕ ਲਾਈਵ ਦੇ ਦੀਵਾਨਿਆਂ ਦੀ ਕਿ ਸੋਸ਼ਲ ਮੀਡੀਆ ਤੇ ਲਾਈਵ ਆਣਾ ਜਾਂ ਸੈਲਫੀ ਪਾਣਾ ਇੱਕ ਜ਼ਿੰਦਗੀ ਤੋਂ ਜ਼ਿਆਦਾ ਜ਼ਰੂਰੀ ਨਹੀਂ। DAINIKMAIL PUNJABI TV ਦੀ ਰਿਪੋਰਟ।
ਦੇਖਣਾ ਕਿੱਦਾਂ ਦਾ ਪੈਂਦਾ, ਤੂੰ ਤਾਂ ਆਪ ਹੀ ਇਹੀ ਕੰਮ ਕਰਨਾ। ਪਰਸੋਂ ਮੈਂ ਕਿਹਾ ਟੈਂਕੀ ਦਾ ਉੱਥੇ ਆ ਅੱਠ ਵਜੇ
ਹੁਣ ਟ੍ਰੇਨ ਆਊਗੀ ਇੱਥੋਂ, ਹਨਾ ਚਾਚਾ?
ਕਹਿੰਦਾ ਹਾਂ, ਇੰਨੀ ਤੇ ਪਾਈ ਆ। ਕਹਿੰਦਾ ਮੈਂ ਨਹਾ ਲਾ, ਕਹਿੰਦਾ ਤੂੰ ਬਹੁਤ ਟਾਈਮ ਲਾ ਕੇ ਜਾ ਐਨੀ ਭੇਜਿਆ ਆ ਚੱਕ ਮੋਟਰਸਾਈਕਲ ਮੇਰਾ ਕੰਮ ਕਰ।